ਸੱਤ ਨਵੰਬਰ ਨੂੰ ਰਿਲੀਜ਼ ਹੋ ਰਹੀ ਹੈ ਫਿਲਮ bada karara pudna, ਜਿਸ ਦਾ ਹਾਲ ਫਿਲਹਾਲ ਹੀ ਚਟਪਟਾ ਜਿਹਾ Trailer Release ਹੋ ਗਿਆ ਹੈ, ਜਿਸ ਵਿੱਚ ਸਾਡੀ ਲੀਡਿੰਗ ਕਿਰਦਾਰ ਦੇ ਵਿੱਚ ਨਜ਼ਰ ਆ ਰਹੀ ਹੈ ਉਪਾਸਨਾ ਸਿੰਘ। ਫਿਲਮ bada karara pudna ਦੇ ਵਿੱਚ ਉਪਾਸਨਾ ਸਿੰਘ, KulrajRandhawa, RajDhaliwal, KamaljitNeeru, MannatSingh, Sheeba Akashdeep lead role ਦੇ ਵਿੱਚ ਨਜ਼ਰ ਆਉਣ ਵਾਲੇ ਨੇ। Trailer ਦੀ ਸ਼ੁਰੂਆਤ ਹੁੰਦੀ ਹੈ ਉਪਾਸਨਾ ਸਿੰਘ ਦੇ ਕਿਰਦਾਰ ਤੋਂ, ਜੋ ਇੱਕ ਗਿੱਧਾ ਕੰਪੀਟੀਸ਼ਨ ਦੇ ਵਿੱਚ ਭਾਗ ਲੈਣਾ ਚਾਹੁੰਦੀ ਹੈ, ਬਟ ਉਸ ਕੋਲ ਟੀਮ ਨਹੀਂ ਹੈ, ਜਿਸ ਤੋਂ ਬਾਅਦ ਉਹ ਆਪਣੀਆਂ ਪੰਜ ਭੈਣਾਂ ਨੂੰ ਇਕੱਠਿਆਂ ਕਰਦੀ ਹੈ ਤੇ ਇਸ ਤੋਂ ਬਾਅਦ ਉਹਨਾਂ ਦੀ ਪਰਸਨਲ ਐਂਡ ਪ੍ਰੋਫੈਸ਼ਨਲ ਲਾਈਫ ਦੇ ਵਿੱਚ ਕੀ ਉਤਾਰ ਚੜਾਵ ਆਉਂਦੇ ਨੇ, ਇਹ ਦੇਖਣ ਦੇ ਲਈ ਤੁਹਾਨੂੰ ਫਿਲਮ ਦੇਖਣੀ ਪਵੇਗੀ। ਫਿਲਮ ਦੇ Trailer ਦੀ ਸਭ ਤੋਂ ਵਧੀਆ ਗੱਲ ਇਹ ਹੈ ਕਿ ਇਹ ਔਰਤਾਂ ਦੇ ਇਸ ਮਸਲੇ ਨੂੰ ਫਿਲਮ ਦੇ ਵਿੱਚ ਐਂਟਰਟੇਨਿੰਗ ਵੇ ਦੇ ਨਾਲ-ਨਾਲ ਡੀਪ ਇਮੋਸ਼ਨ ਦੇ ਨਾਲ ਵੀ ਇਨਹੈਂਸ ਕਰਦੀ ਹੈ। ਇਸ ਤੋਂ ਇਲਾਵਾ Trailer ਦੇ ਵਿੱਚ ਭੈਣਾਂ ਦਾ ਪਿਆਰ, ਰਿਸ਼ਤਿਆਂ ਵਿੱਚ ਕੁਝ ਕਨਫਿਊਜ਼ਨਸ ਤੇ ਉਹਨਾਂ ਰਿਸ਼ਤਿਆਂ ਨੂੰ ਰੀਬਿਲਡ ਕਰਨਾ, ਔਰਤਾਂ ਦੇ ਕੁਝ ਡੂੰਘੇ ਜਜ਼ਬਾਤ, ਜਿਸ ਕਰਕੇ ਕਹਾਣੀ ਦੇ ਵਿੱਚ ਇੱਕ ਫਰੈਸ਼ਨੈਸ ਨਜ਼ਰ ਆ ਰਹੀ ਹੈ। Trailer ਕਾਫੀ ਪ੍ਰੋਮਿਸਿੰਗ ਲੱਗ ਰਿਹਾ ਹੈ। ਬਾਕੀ ਹੁਣ ਇਹ ਛੇ ਭੈਣਾਂ ਮਿਲ ਕੇ ਗਿੱਧਾ ਕੰਪੀਟੀਸ਼ਨ ਤੇ ਜ਼ਿੰਦਗੀ ਦੀ ਜੰਗ ਜਿੱਤ ਪਾਉਂਦੀਆਂ ਨੇ ਜਾਂ ਫਿਰ ਨਹੀਂ, ਇਹ ਦੇਖਣ ਦੇ ਲਈ ਤੁਹਾਨੂੰ ਸੱਤ ਨਵੰਬਰ ਨੂੰ ਜਾਣਾ ਪਵੇਗਾ ਸਿਨੇਮਾ ਘਰਾਂ ਦੇ ਵਿੱਚ।